ਸਤਿ ਸ਼੍ਰੀ ਅਕਾਲ ਜੀ, welcome to Nimrat Creation। ਅੱਜ ਦੀ ਵੀਡੀਓ ਲੈ ਕੇ ਆਏ ਹਾਂ। ਅੱਜ ਸੈਟਰਡੇ, ਸੈਟਰਡੇ ਹਮੇਸ਼ਾ ਤੁਹਾਡੇ ਲਈ ਕੁਝ ਸਪੈਸ਼ਲ ਜਿਹੇ ਸੂਟ ਲੈ ਕੇ ਆਉਂਦੇ ਹਾਂ ਤੇ ਅੱਜ ਪਰ ਪਿਓਰ ਪਸ਼ਮੀਨੇ ਦੇ ਸੂਟ ਲੈ ਕੇ ਆਏ ਹਾਂ। ਮੈਚਿੰਗ ਸੂਟ ਹੋਣਗੇ, ਕੋਈ ਡਿਫਰੈਂਟ ਜਿਹੇ ਪ੍ਰਿੰਟ ਹੈ ਤੇ ਬਹੁਤ ਅਟਰੈਕਟ ਕਰਨ ਵਾਲੀ ਕਲੈਕਸ਼ਨ ਹੈ ਜੀ। ਤੇ ਦੋ ਤਰ੍ਹਾਂ ਦੇ ਪ੍ਰਾਈਸ ਨਾਲ ਦਿਖਾਵਾਂਗੇ ਤੁਹਾਨੂੰ, 1100 ਤੇ 1400 ਪ੍ਰਾਈਸ ਵਾਲੇ ਸੂਟ। ਬਾਕੀ ਪ੍ਰਾਈਸ ਮੈਂ ਨਾਲ ਦੀ ਨਾਲ ਸੂਟਾਂ ਦੇ ਤੁਹਾਨੂੰ ਉਹਦੇ ਅਕੋਰਡਿੰਗ ਦੱਸੀ ਜਾਣੇ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਭ ਤੋਂ ਪਹਿਲਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਡੇਲੀ ਮਾਰਨਿੰਗ ਦੇ ਵਿੱਚ ਆਪਾਂ ਵੀਡੀਓ ਲੈ ਕੇ ਆਉਂਦੇ ਜੀ, 9, 9:15, 9:30, ਇਸ ਟਾਈਮ ਦੇ ਵਿੱਚ ਵਿੱਚ ਮੈਂ ਵੀਡੀਓ ਡੇਲੀ ਪੋਸਟ ਕਰ ਦਿੰਦੀ ਆ। ਜੇ ਤੁਸੀਂ ਚੈਨਲ ਸਬਸਕ੍ਰਾਈਬ ਕਰਿਆ ਹੋਊ ਤਾਂ ਤੁਹਾਡਾ ਕੋਈ ਵੀ ਸੂਟ ਦੇਖਣ ਤੋਂ ਮਿਸ ਨਹੀਂ ਹੋਊਗਾ। ਬਾਕੀ ਜੋ ਤੁਸੀਂ ਮੇਰੀ ਵੀਡੀਓ ਨੂੰ ਅੱਜ ਪਹਿਲੀ ਵਾਰ ਦੇਖ ਰਹੇ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਆਪਾਂ ਡੇਲੀ ਹੀ ਵੀਡੀਓ ਲੈ ਕੇ ਆਉਂਦੇ ਹਾਂ। ਹਰੇਕ ਸੂਟ ਦਾ ਪ੍ਰਾਈਸ ਨਾਲ ਦੀ ਨਾਲ ਦੱਸੀਦਾ ਤੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਤੁਹਾਨੂੰ ਘਰੇ ਬੈਠਿਆਂ ਨੂੰ ਪ੍ਰੋਵਾਈਡ ਕਰਦੇ ਹਾਂ ਜੀ। ਤੇ ਬੁਕਿੰਗ ਲਈ ਨੰਬਰ ਹੈ ਮੇਰਾ 8146580803, 8146580803। ਇਸ ਸਾਈਡ ਸਕਰੀਨ ਤੇ ਜਿਹੜਾ ਨੰਬਰ ਮੈਂਸ਼ਨ ਹੈ, ਇਹੀ ਨੰਬਰ ਹੈ। ਇਸੇ ਨੰਬਰ ਤੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰਾਉਣੀ ਹੁੰਦੀ ਹੈ ਤੇ ਇਸੇ ਨੰਬਰ ਤੇ ਤੁਸੀਂ ਮੈਨੂੰ ਪੇਮੈਂਟ ਕਰਨੀ ਹੁੰਦੀ ਹੈ ਜੀ। ਤੇ ਜਿਹੜੀ ਪੇਮੈਂਟ ਹੈ ਉਹ ਆਨਲਾਈਨ ਹੀ ਪਾਉਣੀ ਹੁੰਦੀ ਹੈ, ਕੈਸ਼ ਔਨ ਡਿਲੀਵਰੀ the option ਨਹੀਂ ਹੈਗੀ। ਬਾਕੀ ਜਿਨ੍ਹਾਂ ਨੇ ਸ਼ਾਪ ਤੇ ਆ ਕੇ ਪਰਚੇਸਿੰਗ ਕਰਨੀ ਹੈ, ਜਦ ਮਰਜ਼ੀ, Monday to Saturday shop open ਹੁੰਦੀ ਹੈ, ਸੰਡੇ ਸਾਡਾ ਕਲੋਜ਼ ਹੁੰਦਾ ਹੈ। ਮੰਡੇ ਟੂ ਸੈਟਰਡੇ ਤੁਸੀਂ ਸਵੇਰੇ 10:30 ਤੋਂ ਰਾਤੀ 8 ਵਜੇ ਦੇ ਵਿੱਚ ਵਿੱਚ ਜਦ ਮਰਜ਼ੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਬਾਕੀ ਜਿਨ੍ਹਾਂ ਨੇ ਆਨਲਾਈਨ ਮੰਗਾਉਣਾ ਤਾਂ ਤੁਹਾਨੂੰ ਆਨਲਾਈਨ ਹੀ ਪੇਮੈਂਟ ਕਰਨੀ ਪੈਣੀ ਹੈ ਤੇ ਕੋਰੀਅਰ ਚਾਰਜਿਸ ਅਲੱਗ ਤੋਂ ਹੁੰਦੇ ਆ, ਉਹ ਆਪਣੇ ਐਡਰੈਸ ਦੇ ਅਕੋਰਡਿੰਗ ਜ਼ਰੂਰ ਪੁੱਛ ਲਿਆ ਕਰੋ। ਜਦੋਂ ਤੁਸੀਂ ਸੂਟ ਦੀ ਪੇਮੈਂਟ ਕਰਦੇ ਹੋ, ਉਸੇ ਟਾਈਮ ਆਪਣਾ ਫੁੱਲ ਐਡਰੈਸ ਭੇਜ ਕੇ ਪਹਿਲਾਂ ਕੋਰੀਅਰ ਚਾਰਜਿਸ ਪੁੱਛ ਲਿਆ ਕਰੋ ਤੇ ਫਿਰ ਇਕੱਠੀ ਪੇਮੈਂਟ ਕਰ ਦਿਆ ਕਰੋ ਜੀ। ਤੇ ਬਾਕੀ ਜਿਨ੍ਹਾਂ ਨੂੰ ਸਕਰੀਨਸ਼ਾਟ ਨਹੀਂ ਲੈਣਾ ਆਉਂਦਾ, ਆਪਾਂ ਹਰੇਕ ਸੂਟ ਦਾ ਨੰਬਰ ਪਾਇਆ ਹੁੰਦਾ, ਤੁਸੀਂ ਨੰਬਰ ਦੱਸ ਕੇ ਵੀ ਆਪਣੇ ਸੂਟ ਦੀ ਬੁਕਿੰਗ ਕਰਾ ਸਕਦੇ ਹੋ। ਤੇ ਬੜੀ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਦੇਖਦੇ ਹਾਂ ਅੱਜ ਦਾ ਪਹਿਲਾ ਸੂਟ। ਇਹ ਦੇਖੋ, ਬਹੁਤ ਪਿਆਰਾ ਬਲੈਕ ਕਲਰ ਦੇ ਵਿੱਚ ਹੈ ਤੇ ਪਹਿਲਾਂ ਤਾਂ ਪ੍ਰਿੰਟ ਦੇਖੋ ਸੂਟ ਦਾ, ਤੇ ਬਹੁਤ ਵਧੀਆ ਪਿਓਰ ਪਸ਼ਮੀਨੇ ਦੇ ਸੂਟ ਹੈ ਇਹ। ਕੋਈ ਬੁਰ ਨਹੀਂ ਆਉਣਾ ਕਿਸੇ ਵੀ ਤਰ੍ਹਾਂ ਦੀ, ਤੁਹਾਨੂੰ ਇਹਨਾਂ ਦੇ ਵਿੱਚ ਕੋਈ ਵੀ ਕੰਪਲੇਂਟ ਨਹੀਂ ਆਉਣੀ ਹੈਗੀ ਸੂਟਾਂ ਦੇ ਵਿੱਚ। ਬਹੁਤ ਸੋਹਣਾ ਪ੍ਰਿੰਟ ਦੇਖੋ ਕਿੰਨਾ ਪਿਆਰਾ। ਇਹ ਆਪਣੇ ਕੋਲ ਕੋਈ ਬਲੈਕ ਸ਼ਾਲ, ਬਲੈਕ ਦੁਪੱਟਾ ਕਈ ਵਾਰੀ ਹੁੰਦਾ ਹੀ ਹੈ, ਉਹਦੇ ਨਾਲ ਤੁਸੀਂ ਯੂਜ਼ ਕਰ ਸਕਦੇ ਹੋ। ਤੇ ਬਹੁਤ ਪਿਆਰੀ ਸੈਲਫ ਦੇ ਵਿੱਚ ਬਾਟਮ ਹੈ ਜੀ ਨਾਲ ਪਿਓਰ ਪਸ਼ਮੀਨੇ ਦੀ। ਬਿਲਕੁਲ ਡੇ ਨਾਈਟ ਵਾਲਾ ਪ੍ਰਿੰਟ ਕਹਿੰਦੇ ਆ ਜੀ ਆਪਾਂ ਇਹਨੂੰ ਵੀ, ਉਹੀ ਪ੍ਰਿੰਟ ਸੇਮ ਬਾਟਮ ਤੇ ਹੈ ਸੈਲਫ ਦੇ ਵਿੱਚ। ਤੇ ਇਹ ਸ਼ਰਟ ਦਾ ਪ੍ਰਿੰਟ ਆ ਗਿਆ ਜੀ। ਵਿਦਆਊਟ ਦੁਪੱਟਾ ਸੂਟ ਹੋਣਗੇ ਪਿਓਰ ਪਸ਼ਮੀਨੇ ਦੇ ਤੇ ਪ੍ਰਾਈਸ ਹੈਗਾ ਇਹਨਾਂ ਸੂਟਾਂ ਦਾ 1100 ਪ੍ਰਾਈਸ ਦੇ ਨਾਲ ਅੱਜ ਦਾ ਆਪਣਾ ਪਹਿਲਾ ਸੂਟ, 1100 ਪ੍ਰਾਈਸ ਹੈ ਜੀ, 1100। ਇਹਦੇ ਮੈਂ ਹੁਣ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਆਪਣੇ ਕੋਲ ਬੜੇ ਪਿਆਰੇ ਕਲਰ ਹੈ, ਥੋੜੇ ਡਾਰਕ ਚਾਰਟ ਦੇ ਵਿੱਚ ਸੂਟ ਹੋਣਗੇ, ਲਾਈਟ ਵੀ ਦਿਖਾਵਾਂਗੇ ਤੁਹਾਨੂੰ ਤੇ ਡਾਰਕ ਦੇ ਵਿੱਚ ਵੀ। ਨੈਕਸਟ ਹੈਗਾ ਡਾਰਕ ਗ੍ਰੀਨ ਕਲਰ।
ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ ਵਾਲੇ ਆਪਣੇ, ਕੋਈ ਬੁਰ ਨਹੀਂ ਆਉਣਾ, ਕੁਛ ਨਹੀਂ। ਇਹ ਸ਼ਰਟ ਆ ਗਈ, ਬੜਾ ਸੋਹਣਾ ਵੱਡੇ ਪ੍ਰਿੰਟ ਦੇ ਵਿੱਚ ਹੈ, ਡਾਰਕ ਕਲਰ ਹੈ ਤੇ ਗ੍ਰੀਨ ਕਲਰ ਦੇ ਵਿੱਚ ਹੀ ਸੈਲਫ ਦੀ ਬਾਟਮ, ਇਹ ਬਾਟਮ ਹੈ ਜੀ ਨਾਲ। ਬੜਾ ਸੋਹਣਾ ਇਹ ਐਵੇਂ ਲੁੱਕ ਆਣੀ ਹੈ ਜੀ ਸੂਟ ਦੀ। 1100 ਪ੍ਰਾਈਸ ਹੈ, 1100 ਪ੍ਰਾਈਸ ਦੇ ਨਾਲ ਅੱਜ ਦੇ ਆਪਣੇ ਇਹ ਸੂਟ ਵਿਦਆਊਟ ਦੁਪੱਟਾ ਸੂਟ ਹੈ। ਨੈਕਸਟ ਕਲਰ ਆ ਗਿਆ blue colour. Blue colour dark colour ਦੇ ਵਿੱਚ ਹੈ ਇਹ। ਕਿੰਨਾ ਪਿਆਰਾ ਸੂਟ ਹੈ। ਇਹ ਸ਼ਰਟ ਹੋ ਗਈ ਤੇ ਇਸ ਦੇ ਨਾਲ ਹੀ ਹੈਗੀ ਹੈ ਸੈਲਫ ਦੇ ਵਿੱਚ ਬਲੂ ਕਲਰ ਦੀ ਬਾਟਮ। ਇਹ ਬਾਟਮ ਹੈ ਜੀ ਨਾਲ, ਬੜਾ ਸੋਹਣਾ ਸੈਲਫ ਚ ਬਾਟਮ ਤੇ ਇਹ ਹੈਗੀ ਸ਼ਰਟ। ਇਹ ਤਿੰਨ ਸੂਟ ਮੈਂ ਇੱਕ ਪ੍ਰਿੰਟ 'ਚ ਤੁਹਾਨੂੰ ਦਿਖਾਏ ਆ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਦੇ ਨਾਲ ਇਹ ਵਾਲੇ ਸੂਟ। ਨੈਕਸਟ ਪ੍ਰਿੰਟ ਸਟਾਰਟ ਕਰਦੇ ਆ। ਬੜਾ ਪਿਆਰਾ ਮਸਟਰਡ ਕਲਰ ਦੇ ਵਿੱਚ ਸੂਟ ਹੈ ਜੀ। ਜਿਨ੍ਹਾਂ ਨੂੰ ਉਹ ਵਾਲਾ ਪ੍ਰਿੰਟ ਥੋੜਾ ਵੱਡਾ ਲੱਗ ਰਿਹਾ ਸੀ, ਤੁਸੀਂ ਇਹ ਵਾਲਾ ਪ੍ਰਿੰਟ ਲੈ ਸਕਦੇ ਹੋ। ਮਸਟਰਡ ਕਲਰ ਦੇ ਵਿੱਚ ਫਲਾਵਰ ਪ੍ਰਿੰਟ ਦੇ ਵਿੱਚ ਹੈ ਸੂਟ। ਇਹ ਸ਼ਰਟ ਹੋ ਗਈ ਤੇ ਸੈਲਫ ਦੇ ਵਿੱਚ ਬਾਟਮ ਹੈ ਜੀ ਇਹਦੇ ਨਾਲ। ਇਹ ਬਾਟਮ ਹੈ ਇਹਦੀ। ਮੈਚਿੰਗ ਸੂਟ ਰਹਿਣਗੇ ਅੱਜ ਦੇ ਸਾਰੇ ਪਿਓਰ ਪਸ਼ਮੀਨੇ ਦੇ ਵਿਦਆਊਟ ਦੁਪੱਟਾ। 1100 ਪ੍ਰਾਈਸ ਹੈ ਜੀ ਇਹ ਵਾਲੇ ਸੂਟ ਦਾ। ਇਹ ਮਸਟਰਡ ਕਲਰ ਦੇ ਵਿੱਚ ਹੈ। ਇਹਦੇ ਵਿੱਚ ਨੈਕਸਟ ਕਲਰ ਆ ਗਿਆ ਪੂਰਾ ਡਾਰਕ, ਜਿਹੜਾ ਮਜੰਟਾ ਟੋਨ ਤੇ ਡਾਰਕ ਕਲਰ ਹੈ। ਕਲਰ ਦੇਖੋ ਕਿੰਨਾ ਪਿਆਰਾ ਹੈ, ਵੀ ਬਣ ਕੇ ਬਹੁਤ ਸੋਹਣਾ ਲੱਗਣਾ ਜਦੋਂ ਇਹਨੂੰ ਸਟਿਚ ਕਰਾਂਗੇ ਸੂਟ ਨੂੰ, ਕਿਉਂਕਿ ਸਰਦੀਆਂ ਦੇ ਵਿੱਚ ਡਾਰਕ ਕਲਰ ਵੈਸੇ ਹੀ ਸੋਹਣੇ ਲੱਗਦੇ ਆ ਪਾਏ ਹੋਏ। ਇਹ ਦੇਖੋ ਕਲਰ ਕਿੰਨਾ ਪਿਆਰਾ ਹੈ। ਇਹ ਸ਼ਰਟ ਆ ਗਈ, ਇਹ ਸ਼ਰਟ ਹੈ ਤੇ ਇਹ ਹੈਗੀ ਹੈ ਇਸਦੀ ਬਾਟਮ ਸੈਲਫ ਦੇ ਵਿੱਚ। ਪੂਰਾ ਡਾਰਕ ਕਲਰ ਹੈ। 1100 ਪ੍ਰਾਈਸ ਹੈ ਜੀ, 1100 ਪ੍ਰਾਈਸ ਦੇ ਨਾਲ। ਨੈਕਸਟ ਹੈਗਾ ਇਹਦੇ ਵਿੱਚ ਡਾਰਕ ਫਰੋਜ਼ੀ ਕਲਰ। ਇੱਕ ਤਾਂ ਨਾਰਮਲ ਜਿਹਾ ਫਰੋਜ਼ੀ ਹੁੰਦਾ, ਪਰ ਇਹ ਡਾਰਕ ਵਾਲਾ ਫਰੋਜ਼ੀ ਕਲਰ ਹੈ, ਪੂਰਾ ਡਾਰਕ ਦੇ ਵਿੱਚ। ਪਹਿਲਾਂ ਮਸਟਰਡ ਕਲਰ ਦਿਖਾਇਆ, ਫਿਰ ਪਿੰਕ ਟੋਨ ਤੇ ਪੂਰਾ ਡਾਰਕ ਸੂਟ ਦਿਖਾਇਆ ਤੇ ਇਹ ਆ ਗਿਆ ਫਰੋਜ਼ੀ, ਡਾਰਕ ਫਰੋਜ਼ੀ ਦੇ ਵਿੱਚ। ਇਹ ਸ਼ਰਟ ਦਾ ਪ੍ਰਿੰਟ ਆ ਗਿਆ ਤੇ ਸੈਲਫ ਦੇ ਵਿੱਚ ਹੈਗੀ ਹੈ ਇਸਦੀ ਬਾਟਮ। ਇਹ ਬਾਟਮ ਆ ਜਾਣੀ ਹੈ ਜੀ ਨਾਲ। ਕਲਰ ਬੜਾ ਪਿਆਰਾ ਹੈ ਇਹਦਾ ਵੀ ਸੂਟ ਦਾ, ਡਾਰਕ ਚਾਰਟ ਹੈ ਜੀ ਆਪਣਾ। 1100 ਪ੍ਰਾਈਸ ਹੈ, 1100 ਪ੍ਰਾਈਸ ਦੇ ਨਾਲ। ਇਹ ਮੈਂ ਤੁਹਾਨੂੰ ਪਿਓਰ ਪਸ਼ਮੀਨੇ ਦੇ ਮੈਚਿੰਗ ਸੂਟ ਦਿਖਾਏ ਆ, ਹੁਣ ਤੁਹਾਨੂੰ ਕੁਝ ਡਿਫਰੈਂਟ ਦਿਖਾਵਾਂਗੇ। ਬਹੁਤ ਪਿਆਰੇ ਸਰਦਾਰੀ ਸੂਟ ਹੈ ਜੀ, ਹੈ ਪਿਓਰ ਪਸ਼ਮੀਨੇ ਦੇ ਵਿੱਚ ਹੀ। ਪਹਿਲਾਂ ਤਾਂ ਪ੍ਰਿੰਟ ਦੇਖੋ ਕਿੰਨਾ ਸੋਹਣਾ।
ਬਹੁਤ ਪਿਆਰਾ ਪ੍ਰਿੰਟ ਤੇ ਸਾਰੇ ਦੇ ਵਿੱਚ ਇਹਦੇ 'ਚ ਵਰਕ ਹੋਇਆ ਜੀ, ਵਿੱਚ ਧਾਗੇ ਨਾਲ ਤੁਹਾਨੂੰ ਦਿਖ ਰਿਹਾ ਹੋਣਾ ਵਿੱਚ। ਬਹੁਤ ਪਿਆਰਾ ਵਰਕ ਹੋਇਆ ਹੋਇਆ ਸਾਰਾ, ਫਰੰਟ ਬੈਕ ਸੇਮ ਸ਼ਰਟ ਤੇ ਸਾਰੀ ਤੇ ਵਰਕ ਹੋਇਆ। ਇਹ ਪਿਓਰ ਪਸ਼ਮੀਨੇ ਤੇ ਹੈ। ਅੱਗੇ ਆਪਾਂ ਆਰੀ ਵਰਕ ਦੇ ਵਿੱਚ ਜਾਰਜਟ 'ਚ ਲੈ ਕੇ ਆਉਂਦੇ ਹੁੰਦੇ ਐਵੇਂ ਦੇ ਸੂਟ, ਪਰ ਇਹ ਪਿਓਰ ਪਸ਼ਮੀਨੇ ਤੇ ਬਹੁਤ ਸੋਹਣਾ ਆਰੀ ਵਰਕ ਹੋਇਆ। ਇਹ ਸ਼ਰਟ ਆ ਗਈ ਤੇ ਇਸ ਦੇ ਨਾਲ ਸੈਲਫ ਦੇ ਵਿੱਚ ਬਾਟਮ ਹੈ ਜੀ, ਬੜੀ ਪਿਆਰੀ ਪਿੰਕ ਕਲਰ ਦੇ ਵਿੱਚ ਮੈਚਿੰਗ। ਐਵੇਂ ਲੁੱਕ ਆਣੀ ਹੈ। ਇੱਥੇ ਤੋਂ ਤੁਸੀਂ ਐਵੇਂ ਸਕਰੀਨਸ਼ਾਟ ਵੀ ਲੈ ਸਕਦੇ ਹੋ। ਗ੍ਰੇ ਬੇਸ ਹੈ ਜੀ ਸ਼ਰਟ ਦਾ, ਪਿੰਕ ਫਲਾਵਰ ਹੈ ਤੇ ਸਾਰੀ ਸ਼ਰਟ ਤੇ ਵਰਕ ਹੋਇਆ ਤੇ ਸੈਲਫ ਦੇ ਵਿੱਚ ਪਿੰਕ ਕਲਰ ਦੀ ਬਾਟਮ ਹੈ। ਦੇਖੋ ਕਿੰਨਾ ਪਿਆਰਾ। ਇਸ ਦੇ ਨਾਲ ਪਿੰਕ ਕਲਰ ਦਾ ਹੀ, ਲਾਈਟ ਪਿੰਕ ਕਲਰ ਦਾ ਤੁਸੀਂ ਦੁਪੱਟਾ ਲਓਗੇ, ਬਹੁਤ ਵਧੀਆ ਕਿਸੇ ਫੰਕਸ਼ਨ 'ਚ ਆਪਾਂ ਵੀਅਰ ਕਰ ਸਕਦੇ ਹਾਂ ਵਾਲੇ ਸੂਟ ਨੂੰ, ਕਿਉਂਕਿ ਨਾ ਤਾਂ ਇਹਨੂੰ ਕੋਈ ਲਾਈਨਿੰਗ ਲੱਗਣੀ ਹੈ, ਵਿਦਆਊਟ ਲਾਈਨਿੰਗ ਸੂਟ ਬਣਨਾ ਤੇ ਬਹੁਤ ਪਿਆਰੀ ਕੁਝ ਡਿਫਰੈਂਟ ਸਾਰਾ ਥ੍ਰੈਡ ਵਰਕ ਹੋਇਆ ਜੀ ਫਰੰਟ ਬੈਕ ਸ਼ਰਟ ਤੇ ਪੂਰੀ ਤੇ। ਪ੍ਰਾਈਸ ਰਹਿਣਾ 1400, 1400 ਪ੍ਰਾਈਸ ਹੈ ਜੀ। 1400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਮੈਂ ਹੁਣ ਤੁਹਾਨੂੰ ਕਲਰ ਦਿਖਾਣੀ ਹੈ। ਇਹਦੇ ਵਿੱਚ ਵੀ ਆਪਣੇ ਕੋਲ ਬੜੇ ਪਿਆਰੇ ਪਿਆਰੇ ਜਿਹੇ ਕਲਰ ਹੈ। ਇਹ ਗ੍ਰੇ ਪਿੰਕ ਦੇ ਨਾਲ ਸੀਗਾ। ਬੇਸ ਸੂਟਾਂ ਦਾ ਗ੍ਰੇ ਹੀ ਰਹਿਣਾ ਇਹਨਾਂ ਦਾ, ਬਸ ਜਿਹੜੇ ਫਲਾਵਰ ਦੇ ਕਲਰ ਹੈ ਉਹ ਚੇਂਜ ਹੋਈ ਜਾਣੇ ਆ ਤੇ ਉਸ ਦੇ ਹਿਸਾਬ ਦੇ ਨਾਲ ਹੀ ਬਾਟਮਸ ਹੋਣਗੀਆਂ ਫਲਾਵਰਸ ਦੇ ਨਾਲ ਦੇ ਨਾਲ। ਇਹ ਦੇਖੋ, ਇਹਦਾ ਵੀ ਬੇਸ ਗ੍ਰੇ ਹੈ ਸੂਟ ਦਾ ਤੇ ਮਸਟਰਡ ਕਲਰ ਦੇ, ਯੈਲੋ ਮਸਟਰਡ ਕਲਰ ਦੇ, ਕਾਲਸ ਤੇ ਜਿਹੜਾ ਮਸਟਰਡ ਕਲਰ ਹੁੰਦਾ ਉਸ ਕਲਰ ਦੇ ਫਲਾਵਰਸ ਹੈ ਜੀ ਤੇ ਉਸੇ ਕਲਰ ਦੀ ਇਸ ਦੀ ਸੈਲਫ ਦੇ ਵਿੱਚ ਮਸਟਰਡ ਕਲਰ ਦੀ ਉਹ ਬਾਟਮ ਹੈ। ਇਹ ਦੇਖੋ, ਮਸਟਰਡ ਕਲਰ ਦੇ ਵਿੱਚ ਹੀ ਬਾਟਮ ਹੈ। ਇਹ ਲੁੱਕ ਆ ਜਾਣੀ ਜੀ ਸੂਟ ਦੀ। ਇੱਥੇ ਤੋਂ ਤੁਸੀਂ ਸਕਰੀਨਸ਼ਾਟ ਲੈ ਕੇ ਵੈਸੇ ਵੀ ਆਪਣੀ ਜੱਜਮੈਂਟ ਹੋ ਜਾਂਦੀ ਹੈ, ਥੋੜਾ ਸਿਲੈਕਟ ਕਰਨ 'ਚ ਵਧੀਆ ਲੱਗਦਾ। ਪਹਿਲਾਂ ਪਿੰਕ ਕਲਰ ਦੇ ਵਿੱਚ ਸੀਗਾ, ਹੁਣ ਮਸਟਰਡ ਕਲਰ ਦੇ ਵਿੱਚ। ਮਸਟਰਡ ਵੀ ਕੋਈ ਅੱਖਾਂ ਨੂੰ ਚੁੱਭਣ ਵਾਲਾ ਨਹੀਂ, ਜਿਵੇਂ ਸਰਦਾਰੀ ਸੂਟ ਹੈ ਤਾਂ ਥੋੜੇ ਜਿਹੇ ਗੋਲਡਨ ਮਸਟਰਡ ਜਿਹਾ ਕਲਰ ਹੈ, ਗੋਲਡਨ ਟੋਨ ਤੇ, ਗੋਲਡਨ ਕਲਰ ਦੇ ਵਿੱਚ, ਗੋਲਡਨ ਕਲਰ ਦੇ ਵਿੱਚ ਹੈ ਜੀ ਇਹ ਵਾਲਾ ਸੂਟ ਤੇ 1400 ਪ੍ਰਾਈਸ ਰਹਿਣਾ, 1400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਨੈਕਸਟ ਆ ਗਿਆ ਇਹਦੇ ਵਿੱਚ ਫਰੋਜ਼ੀ ਗ੍ਰੀਨ ਕਲਰ, ਸੇਮ ਦੇ ਵਿੱਚ ਹੈ ਜੀ ਮੈਚਿੰਗ ਸੂਟ। ਬੇਸ ਗ੍ਰੇ ਹੀ ਰਹਿਣਾ ਸੂਟ ਦਾ ਤੇ ਜਿਹੜੇ ਫਲਾਵਰਸ ਹੈ ਉਹਨਾਂ ਦੇ ਨਾਲ ਦੀ ਬਾਟਮ। ਇਹ ਸ਼ਰਟ ਆ ਗਈ, ਵਿੱਚ ਸਾਰੇ ਦੇ ਵਿੱਚ ਵਰਕ ਹੋਇਆ ਸ਼ਰਟ ਦੇ ਵਿੱਚ ਥ੍ਰੈਡ ਵਰਕ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ ਫਰੋਜ਼ੀ ਕਲਰ ਦੀ। ਇਹ ਦੇਖੋ, ਇਹ ਬਾਟਮ ਆ ਜਾਣੀ ਹੈ ਜੀ ਨਾਲ। ਇਹ ਲੁੱਕ ਆ ਜਾਣੀ ਜੀ ਸੂਟ ਦੀ ਜਦੋਂ ਆਪਾਂ ਇਹਨੂੰ ਸਟਿਚ ਕਰਾਂਗੇ। ਫਰੋਜ਼ੀ ਕਲਰ ਦੀ ਬਾਟਮ ਹੈ ਸੈਲਫ ਦੇ ਵਿੱਚ ਤੇ ਇਹ ਸ਼ਰਟ ਆ ਗਈ। ਤਿੰਨ ਕਲਰ ਦਿਖਾਏ ਮੈਂ ਤੁਹਾਨੂੰ, ਇੱਕ ਇਹ ਡਿਜ਼ਾਈਨ ਦੇ ਵਿੱਚ ਵੀ ਪਿੰਕ, ਮਸਟਰਡ ਤੇ ਫਰੋਜ਼ੀ। 1400 ਪ੍ਰਾਈਸ ਹੈ ਜੀ, 1400 ਪ੍ਰਾਈਸ ਦੇ ਨਾਲ ਆਪਣੇ ਇਹ ਵਾਲੇ ਸੂਟ। ਇਹ ਇੱਕ ਡਿਜ਼ਾਈਨ ਦੇ ਵਿੱਚ ਦਿਖਾਏ, ਨੈਕਸਟ ਡਿਜ਼ਾਈਨ ਸ਼ੁਰੂ ਕਰਦੇ ਹਾਂ। ਬੜਾ ਪਿਆਰਾ ਇਹ ਇਹਨਾਂ ਦਾ ਵੀ ਬੇਸ ਲਾਈਟ ਕਲਰ ਦਾ ਹੀ ਰਹਿਣਾ ਤੇ ਬਸ ਬਾਟਮ ਦਾ ਕਲਰ ਚੇਂਜ ਹੋਈ ਜਾਣਾ। ਸਾਰੇ ਤੇ ਆਰੀ ਵਰਕ ਹੋਇਆ। ਪ੍ਰਿੰਟ ਦੇਖੋ ਕਿੰਨਾ ਪਿਆਰਾ, ਸਾਰਾ ਇਹ ਵਿੱਚ ਧਾਗੇ ਦਾ ਕੰਮ ਹੋਇਆ ਜੀ। ਫਰੰਟ ਬੈਕ ਸ਼ਰਟ ਤੇ ਸੇਮ 2.5 ਮੀਟਰ ਦੀ ਸ਼ਰਟ ਹੈ, ਸਾਰੀ ਚ ਵਰਕ ਹੈ। ਤੇ ਇਸ ਦੇ ਨਾਲ ਹੈਗੀ ਹੈ ਬਲੂ ਕਲਰ ਦੀ ਬਾਟਮ। ਇਹ ਦੇਖੋ, ਰਾਇਲ ਬਲੂ ਕਲਰ ਦੀ ਬਾਟਮ ਹੈ ਜੀ। ਇਹ ਲੁੱਕ ਆ ਜਾਣੀ ਸੂਟ ਦੀ ਜਦੋਂ ਆਪਾਂ ਇਹਨੂੰ ਸਟਿਚ ਕਰਾਂਗੇ। ਇਹ ਬਲੂ ਕਲਰ ਦੀ ਬਾਟਮ ਹੈ ਤੇ ਇਹ ਵਾਲੀ ਸ਼ਰਟ। 1400 ਪ੍ਰਾਈਸ ਰਹਿਣਾ, 1400 ਪ੍ਰਾਈਸ ਦੇ ਨਾਲ ਇਹ ਵਾਲਾ ਸੂਟ। ਇਹਦੇ ਮੈਂ ਹੁਣ ਤੁਹਾਨੂੰ ਕਲਰ ਦਿਖਾਨੀ ਹੈ। ਇਹਦੇ ਵਿੱਚ ਵੀ ਆਪਣੇ ਕੋਲ ਬੜੇ ਪਿਆਰੇ ਪਿਆਰੇ ਕਲਰ ਹੈ। ਨੈਕਸਟ ਹੈਗਾ ਬਲੈਕ, ਬੇਸ ਲਾਈਟ ਹੀ ਰਹਿਣਾ ਸੂਟ ਦਾ। ਸਾਰੇ ਦੇ ਵਿੱਚ ਆਰੀ ਵਰਕ ਹੈ, ਸ਼ਰਟ ਦੇ ਵਿੱਚ ਸਾਰਾ ਵਰਕ ਹੋਇਆ ਤੇ ਨਾਲ ਹੈ ਇਹ ਦੇਖੋ ਮੈਚਿੰਗ ਬਾਟਮ ਹੈ ਨਾਲ ਸੈਲਫ ਦੇ ਵਿੱਚ। ਇਹ ਬਾਟਮ ਆ ਗਈ ਜੀ ਬਲੈਕ ਤੇ ਇਹ ਸ਼ਰਟ। ਇਹ ਦੇਖੋ, ਇਹ ਲੁੱਕ ਆ ਜਾਣੀ ਸੂਟ ਦੀ ਜਦੋਂ ਇਹ ਬਣਨਾ ਬਲੈਕ ਬਾਟਮ ਦੇ ਨਾਲ। ਬਹੁਤ ਪਿਆਰਾ ਡਿਜ਼ਾਈਨ, 1400 ਪ੍ਰਾਈਸ ਦੇ ਨਾਲ ਵਿਦਆਊਟ ਦੁਪੱਟਾ, ਪਿਓਰ ਪਸ਼ਮੀਨੇ ਦੇ ਵਿੱਚ ਆਰੀ ਵਰਕ ਹੋਇਆ ਜੀ ਸੂਟਾਂ ਤੇ। ਨੈਕਸਟ ਆ ਗਿਆ ਸੂਟ, ਬਹੁਤ ਸੋਹਣਾ ਮੈਰੂਨ ਬਾਟਮ ਦੇ ਨਾਲ ਹੈ। ਇਹ ਸ਼ਰਟ ਆ ਗਈ, ਸਾਰੀ ਦੇ ਵਿੱਚ ਆਰੀ ਵਰਕ ਹੋਇਆ ਤੇ ਨਾਲ ਹੈਗੀ ਹੈ ਮੈਚਿੰਗ ਬਾਟਮ। ਇਹ ਦੇਖੋ ਮੈਰੂਨ ਕਲਰ ਦੀ, ਇਹ ਲੁੱਕ ਆ ਜਾਣੀ ਜੀ ਜਦੋਂ ਸੂਟ ਬਣਨਾ। ਇਹ ਬਾਟਮ ਹੈ ਜੀ ਨਾਲ ਇਹ ਸ਼ਰਟ ਹੈ, ਸੈਲਫ ਦੇ ਵਿੱਚ ਬਾਟਮ, ਪਿਓਰ ਪਸ਼ਮੀਨੇ ਦੇ ਸੂਟ ਹੈ। 1400 ਪ੍ਰਾਈਸ ਹੈ ਜੀ। ਜਿਨ੍ਹਾਂ ਤੇ ਆਰੀ ਵਰਕ ਹੋਇਆ ਸੂਟਾਂ ਤੇ, ਉਹਨਾਂ ਦਾ 1400 ਪ੍ਰਾਈਸ ਹੈ। ਜਿਹੜੇ ਪਹਿਲਾਂ ਸੂਟ ਦਿਖਾਏ ਸੀ ਉਹ ਤੁਹਾਨੂੰ 1100 ਪ੍ਰਾਈਸ ਦੇ ਨਾਲ। ਤੇ ਦੋ ਸੂਟ ਮੈਂ ਤੁਹਾਨੂੰ ਰਾਮਟੈਕਸ ਬ੍ਰਾਂਡ ਦੇ ਦਿਖਾਣੇ, ਆਪਣੇ ਚੈੱਕ ਦੇ ਵਿੱਚ ਸੀਗੇ। ਕਈ ਵਾਰੀ ਕਿਸੇ ਨੇ ਬੁਕਿੰਗ ਕਰਾਈ ਵੀ ਹੁੰਦੀ ਹੈ, ਆਪਣੀ ਰਹਿ ਜਾਂਦੀ ਹੈ ਬੁਕਿੰਗ ਪਏ ਸੂਟ। ਇਹ ਰਾਮਟੈਕਸ ਬ੍ਰਾਂਡ ਦੇ ਪਿਓਰ ਪਸ਼ਮੀਨੇ ਦੇ ਚੈੱਕ ਦੇ ਵਿੱਚ ਸੂਟ ਹੈ। ਇਹ ਦੇਖੋ ਕਿੰਨਾ ਪਿਆਰਾ ਰਾਮਟੈਕਸ ਬ੍ਰਾਂਡ ਦਾ ਤੇ ਨਾਲ ਪਿਓਰ ਪਸ਼ਮੀਨੇ ਦੀ ਉਹ ਬਾਟਮ ਹੈ ਜੀ ਇਹਦੇ ਨਾਲ। 1400 ਪ੍ਰਾਈਸ ਹੈ, 1400 ਪ੍ਰਾਈਸ ਦੇ ਨਾਲ ਆਪਣਾ ਇਹ ਵਾਲਾ ਸੂਟ। ਇਹਦੇ ਵਿੱਚ ਹੀ ਹੈਗਾ ਆਪਣੇ ਕੋਲ ਇੱਕ ਕਲਰ ਹੋਰ ਹੈ। ਇਹ ਦੇਖੋ ਬੜਾ ਪਿਆਰਾ ਵਾਈਨ ਜੇ ਕਲਰ ਦੇ ਵਿੱਚ, ਕਲਰ ਪ੍ਰਿੰਟ ਬਹੁਤ ਸੋਹਣਾ ਚੈੱਕ ਦੇ ਵਿੱਚ ਆ। ਜਿਵੇਂ ਮਰਜ਼ੀ ਇਹਨਾਂ ਦੇ ਨਾਲ ਆਪਾਂ ਕੋਟ ਸੈੱਟ ਵਗੈਰਾ ਬਣਾ ਸਕਦੇ ਹਾਂ, ਕਾਲਰ ਨੈਕ ਦੇ ਵਿੱਚ ਜਿਵੇਂ ਮਰਜ਼ੀ ਇਹਨਾਂ ਨੂੰ ਆਪਾਂ ਸਟਿਚ ਕਰ ਸਕਦੇ ਹਾਂ ਜੀ ਸੂਟਾਂ ਨੂੰ। ਇਹ ਦੇਖੋ ਬਹੁਤ ਪਿਆਰਾ ਚੈੱਕ ਇਹਦਾ ਤੇ ਡਾਰਕ ਮਰੂਨ ਵਾਈਨ ਕਲਰ ਦੀ, ਮਰੂਨ ਕਲਰ ਦੀ ਬਾਟਮ ਹੈ ਜੀ ਪਿਓਰ ਪਸ਼ਮੀਨੇ ਦੇ ਨਾਲ। 1400 ਪ੍ਰਾਈਸ ਹੈ ਜੀ। ਇਹ ਰਾਮਟੈਕਸ ਬ੍ਰਾਂਡ ਦੇ ਦੋ ਸੂਟ ਮੈਂ ਤੁਹਾਨੂੰ ਦਿਖਾਏ ਆ 1400 ਪ੍ਰਾਈਸ ਦੇ ਨਾਲ, 1400 ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ।
ਹਾਂਜੀ, ਅੱਜ ਦੇ ਸੂਟਾਂ ਦੇ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਵਧੀਆ ਲੱਗਦਾ ਹੈ, ਉਹਦਾ ਸਕਰੀਨਸ਼ਾਟ ਭੇਜ ਕੇ ਤੁਸੀਂ ਆਪਣੇ ਸੂਟ ਦੀ ਬੁਕਿੰਗ ਕਰ ਸਕਦੇ ਹੋ। ਤੇ ਬੁਕਿੰਗ ਲਈ ਨੰਬਰ ਹੈ ਜੀ ਮੇਰਾ 8146580803, 8146580803। ਲਾਈਕ ਜ਼ਰੂਰ ਕਰਿਆ ਕਰੋ ਤੇ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਲੈਕਸ਼ਨ ਕਿਵੇਂ ਲੱਗੀ। ਵੀਡੀਓ ਦੇਖਣ ਲਈ thank you, thank you very much.